ਕਬੀਰ ਜੋ ਜਾਣੈ ਭਿਓ ਮਨਮਦ ਸੂਦਨ ਤ੍ਰਿ ਭਵਨ ਦੇਉ ਗੌੜੀ ਕਬੀਰ ਜੀ ਕੋਏ ਜੋ ਦਿਸੈ ਅੰਬਰ ਤਾਰੇ ਕਿਨ ਓਏ ਚੀਤੇ ਚੀਤਨ ਹਾਰੇ ਕਹੋ ਰੇ ਪੰਡਤ ਅੰਬਰ ਕਾਸਿਉ ਲਾਗਾ 부ਜੈ 부ਜਨ ਹਾਰ ਸੁਭਾਗਾ ਰਹਾਉ ਸੂਰਜ ਚੰਦ ਕਰਹਿ ਪੁਜਿਆਰਾ ਸਭ ਮਹਿ ਪਸਰਿਆ ਬ੍ਰਹਮ प्रसारा ਕਹੋ ਕਬੀਰ ਜਾਣੈਗਾ ਸੋਏ ਹਿਰਦੈ ਰਾਮ ਮੁਖ ਰਾਮੈ ਹੋਏ ਗੌੜੀ ਕਬੀਰ ਜੀ ਬੇਦ ਕੀ ਪੁੱਤਰੀ ਸਿਮਰਤ ਭਾਈ ਸੰਕਲ ਜੇਵਰੀ ਲੈ ਹੈ ਆਈ ਆਪਨ ਨਗਰ ਆਪ ਤੇ ਬਾਂਧਿਆ ਮੋਹ ਕੈ ਫਾਂਦ ਕਾਲ ਸਰ ਸੰਧਿਆ ਰਹਾਉ ਕਟੀ ਨਾ ਕਟੈ ਟੂਟ ਨਹ ਜਾਈ ਸਾਥ ਸਾਪਨ ਹੋਏ ਜਗ ਕੋ ਖਾਈ ਹਮ ਦੇਖਤ ਜਿਨ ਸਭ ਜਗ ਲੂਟਿਆ ਕਹੋ ਕਬੀਰ ਮੈਂ RAM ਕਹਿ ਛੂਟਿਆ ਗੌੜੀ ਕਬੀਰ ਜੀ ਦੇ ਮਹਾਰ ਲਗਾ ਪਹਿਰਾਵ ਸਗਲ ਤਾਂ ਜੀਨ ਗगन ਦਉ RAM ਆਪਣੇ ਵਿਚਾਰ ਅਸਵਾਰੀ ਕੀਜੈ ਸਹਿਜ ਕਹਿ ਪਾਵੜੇ ਪਗ ਧਰ ਲੀਜੈ ਰਹਾਉ ਚੱਲ ਰੇ ਬੈਕੁੰਠ ਤੁਝਹਿ ਲੈ ਤਾਰੂੰ ਇਚੈ ਤਾਂ ਪ੍ਰੇਮ ਕੈ ਚਾਵਕ ਮਾਰੂ ਕਹਿਤ ਕਬੀਰ ਭਲੇ ਅਸਵਾਰਾ ਵੇਦਕ ਦੇਵਤੇ ਰਹੇ ਨਿਰਾਰਾ ਗੌੜੀ ਕਬੀਰ ਜੀ ਜਿਹ ਮੁਖ ਪਾਂਚੋਂ ਅੰਮ੍ਰਿਤ ਖਾਏ ਤੇਹ ਮੁਖ ਦੇਖਤ ਲੋਕ ਕਟ ਲਾਏ ਇਕ ਦੁਖ ਰਾਮ ਰਾਏ ਕਾਟੋ ਮੇਰਾ ਅਗਨ ਦਹਿ ਪਰ ਗਰਭ ਬਸੇ ਰਾਰਾ ਹਾਉ ਕਾਇਆ ਬੇਗੂਤੀ ਬਹੁ ਵਿਦ ਭਾਂਤੀ ਕੋ ਜਾਰੇ ਕੋ ਗੱਢਲੇ ਮਾਟੀ ਕਹੋ ਕਬੀਰ ਹਰ ਚਰਨ ਦਿਖਾਵੋ ਪਾਛੈ ਤੇ ਜਮ ਕਿਉਂ ਨਾ ਪਠਾਵੋ ਗੌੜੀ ਕਬੀਰ ਜੀ ਆਪੇ ਪਾਪ ਕੇ ਆਪੇ ਪਵਨਾ ਜਾਰੇ ਖਸਮ ਤਾਰਾ ਕਹਿ ਕਮਨਾ ਰਾਮ ਜਪਤ ਤਨ ਜਰ ਕੀ ਨਾ ਜਾਏ ਰਾਮ ਨਾਮ ਚਿਤ ਰਹਿ ਆਸਮਾਏ ਰਹਾਉ ਕਾ ਕੋ ਜਰੇ ਕਾਹੇ ਹੋਏ ਹਾਨ ਨਟਵਟ ਖੇਲੈ ਸਾਰਗਪਾਨ ਕਹੋ ਕਬੀਰ ਅੱਖਰ ਧੋਏ ਭਾਖ ਹੋਏਗਾ ਖਸਮ ਤਾਂ ਲੇਗਾ ਰਾਖ ਗਉੜੀ ਕਬੀਰ ਜੀ ਧੁੱਪ ਦੇ ਨਾਮ ਹੈ ਜੋਗ ਧਿਆਨ ਚੇਤ ਲਾਇਆ ਬਿਨ ਬੈਰਾਗ ਨਾ ਸੂਟ ਸਮਾਇਆ ਕੈਸੇ ਜੀਵਨ ਹੋਏ ਹਮਾਰਾ ਜਬ ਨਾ ਹੋਏ RAM ਨਾਮ ਆਧਾਰਾ ਰਹਾਉ ਕਹੋ ਕਬੀਰ ਖੋਜੋ ਅਸਮਾਨ ਰਾਮ ਸਮਾਨ ਨਾ ਦੇਖੋ ਆਨ ਗੌੜੀ ਕਬੀਰ ਜੀ ਜਿਹੇ ਸਿਰ ਰਚ ਰਚ ਬਾਂਧ ਤਪਾਗ ਸੋ ਸਿਰ ਚੁੰਚ ਸਵਾਰਹਿ ਕਾਗ ਇਸ ਤਨ ਤਨ ਕੋ ਕਿਆ ਗਰਭਈਆ RAM ਨਾਮ ਕਾਹੇ ਨਾ ਜੜੜਈਆ ਰਹਾਉ ਕਹਿਤ ਕਬੀਰ ਸੁਨੋ ਮਨ ਮੇਰੇ ਇਹੀ ਹਵਾਲ ਹੋਹੇਗੇ ਤੇਰੇ ਗੌੜੀ ਗਵਾਰੀ ਕੇ ਪਦੇ 35 ਰਾਗ ਗੌੜੀ ਗੁਵਾਰੀ ਅਸ਼ਟਪਦੀ ਕਬੀਰ ਜੀ ਕੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੁਖ ਮੰਗਤ ਦੁਖ ਆਗੇ ਆਵੇ ਸੋ ਸੁਖ ਹਮ ਹੋ ਨਾ ਮੰਗਿਆ ਭਾਵੇ ਵਿਛਿਆ ਅਜਹੋ ਸੁਰਤ ਸੁਖ ਆਸਾ ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ ਰਹਾਉ ਇਸ ਸੁਖ ਤੇ ਸਿਵ ਬ੍ਰਹਮ ਡਰਾਨਾ ਸੋ ਸੁਖ ਹਮ ਹੋ ਸਾਚ ਕਰ ਜਾਨਾ ਸੰਕਾਦਿਕ ਨਾਰਦ ਮੁਨ ਸੇਖਾ ਤਿਨ ਭੀ ਤਨ ਮਹਿ ਮਨ ਨਹੀਂ ਪੇਖਾ ਇਸ ਮਨ ਕੋ ਕੋਈ ਖੋਜੋ ਭਾਈ ਤਨ ਛੂਟੇ ਮਨ ਕਹਾ ਸਮਾਈ ਗੁਰ ਪ੍ਰਸਾਦੀ ਜੈ ਦਿਓ ਨਾਮਾ ਭਗਤ ਕੈ ਪ੍ਰੇਮ ਇਨਹੀ ਹੈ ਜਾਨਾ ਇਸ ਮਨ ਕੋ ਨਹੀਂ ਆਵਨ ਜਾਣਾ ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ ਇਸ ਮਨ ਕੋ ਰੂਪ ਨ ਰੇਖਿਆ ਕਾਈ ਹੁਕਮੇ ਹੋਇਆ ਹੁਕਮ ਬੂਝ ਸਮਾਈ ਇਸ ਮਨ ਕਾ ਕੋਈ ਜਾਣੈ ਭਿਉ ਇਹ ਮਨ ਦੀਨ ਭਏ ਸੁਖ ਦੇਉ ਜੀਉ ਏਕ ਅਰ ਸਗਲ ਸਰੀਰਾ ਇਸ ਮਨ ਕੋ ਰਵ ਰਹੇ ਕਬੀਰਾ ਗਉੜੀ ਗਵਾਰੀ ਕਹਿਨਸ ਏਕ ਨਾਮ ਜੋ ਜਾਗੇ ਕੇਤਕ ਸਿੱਧ ਭਏ ਲਿਵ ਲਾਗੇ ਰਹਾਉ ਸਾਧਕ ਸਿੱਧ ਸਗਲ ਮੁਨਹਾਰੀ ਏਕ ਨਾਮ ਕਲਪ ਤਰ ਤਾਰੇ ਜੋ ਹਰ ਹਰੇ ਸੋ ਹੋਵੇ ਨਾਇਨ ਕਹ ਕਬੀਰ RAM ਨਾਮ ਪਛਾਨਾ ਗੌੜੀ ਭੀ ਸੋਰਠ ਭੀ ਰੇ ਜੀ ਨ ਲੱਜ ਲਾਜ ਤੋਹੇ ਨਾਹੀ ਹਰ ਤਜ ਕਤ ਕਾਹੂ ਕੇ ਜਾਹੀ ਰਹਾਉ ਜਾ ਕੋ ठाकुर ਊਚਾ ਹੋਈ ਸੋ ਜਨ ਪਰ ਕਰ ਜਾਤ ਨਾ ਸੋਹੀ ਸੋ ਸਾਹਿਬ ਰਹਾ ਪਰਪੂਰ ਸਦਾ ਸੰਗ ਨਾਹੀ ਹਰ ਦੂਰ ਕਬਲਾ ਚਰਨ ਸਰਨ ਹੈ ਜਾਕੇ ਕਹੋ ਜਨ ਕਾ ਨਾਹੀ ਘਰ ਤਾਂ ਕੇ ਸਭ ਕੋ ਕਹੇ ਜਾਸ ਕੀ ਬਾਤਾ ਸੋ ਸਮਰੱਥ ਨਿਜਪਤ ਹੈ ਦਾਤਾ ਕਹੈ ਕਬੀਰ ਪੂਰਨ ਜਗ ਸੋਈ ਜਾਂਕੇ ਹਿਰਦੈ ਅਵਰ ਨਾ ਹੋਈ ਕੌਣ ਕੋ ਪੂਤ ਪਿਤਾ ਕੋ ਕਾਕੋ ਕੌਣ ਮਰੈ ਕੋ ਦੇ ਸੰਤਾਪੂ ਹਰ ਠੱਗ ਜਗ ਕੋਠ ਗਉਰੀ ਲਾਈ ਹਰ ਕੇ ਵਿਯੋਗ ਕੈਸੇ ਜੀਓ ਮੇਰੀ ਮਾਈ ਰਹਾਉ ਕੌਣ ਕੋ ਪੁਰਖ ਕੌਣ ਕੀ ਨਾਰੀ ਆ ਤਤ ਲੇਹੋ ਸਰੀਰ ਬੀਚਾਰੀ ਕਹ ਕਬੀਰ ਠੱਗ ਸਿਓ ਮਨ ਮਾਨਿਆ ਗਈ ਠ ਗਉਰੀ ਠੱਗ ਪਹਿਚਾਨਿਆ ਅਬ ਮੋ ਕੋ ਭਈ ਰਾਜਾ RAM ਸਹਾਈ ਜਨਮ ਮਰਨ ਕਟ ਪਰਮ ਗਤ ਪਾਈ ਰਹਾਉ ਸਾਧੂ ਸੰਗਤ ਦੀਓ ਰਲਾਈ ਪੰਚ ਦੂਤ ਤੇ ਲਿਓ ਛਡਾਈ ਅੰਮ੍ਰਿਤ ਨਾਮ ਜਪੋ ਜਪ ਰਸਨਾ ਮੋਲ ਦਾਸ ਕਰ ਲੀਨੋ ਆਪਣਾ ਸਤਿਗੁਰ ਕੀਨੋ ਪਾਰਿ ਉਪਕਾਰ ਕਾੜ ਲੀਨ ਸਾਗਰ ਸੰਸਾਰ ਚਰਨ ਕਮਲ ਸਿਓ ਲਾਗੀ ਪ੍ਰੀਤ ਗੋਬਿੰਦ ਬਸੈ ਨਿਤਾ ਨਿਤ ਚੀਤ ਮਾਇਆ ਤਪਤ ਬੁਝਿਆ ਅੰਗਿਆਰ ਮਨ ਸੰਤੋਖ ਨਾਮ ਆਧਾਰ ਜਲ ਥਲ ਪੂਰ ਰਹੇ ਪ੍ਰਭ ਸੁਆਮੀ ਜਤ ਪੇਖੋ ਤਤ ਅੰਤਰ ਜਾਮੀ ਆਪਣੀ ਭਗਤ ਆਪ ਹੀ ਦਿਰੜਾਈ ਪੂਰਬ ਲਿਖਤ ਮਿਲਿਆ ਮੇਰੇ ਭਾਈ ਜਿਸ ਕਿਰਪਾ ਕਰੇ ਤਿਸ ਪੂਰਨ ਸਾਜ ਕਬੀਰ ਕੋ ਸੁਆਮੀ ਗਰੀਬਨਵਾਜ ਜਲ ਹੈ ਸੂਤਕ ਥਲ ਹੈ ਸੂਤਕ ਸੂਤਕ ਉਪਤ ਹੋਈ ਜਨਮੇ ਸੂਤਕ ਮੂਏ ਪੋਨ ਸੂਤਕ ਸੂਤਕ ਪਰਜ ਬੇਗੋਈ ਕਹੋ રે ਪੰਡਿਆ ਕੌਣ ਪਵੀਤਾ ਹੈ ਸਾ ਗਿਆਨ ਜਪੋ ਮੇਰੇ ਮੀਤਾ ਰਹਾਉ ਨੈਨੋ ਸੂਤਕ ਬੈਨੋ ਸੂਤਕ ਸੂਤਕ ਸਰਮਣੀ ਹੋਈ ਊਠ ਤੈ ਬੈਠ ਤ ਸੂਤ ਕ ਲਾਗੈ ਸੂਤਕ ਪਰੈ ਰਸੋਈ ਫਾਸਨ ਕੀ ਬਿਧ ਸਭ ਕੋ ਜਾਣੈ ਛੂਤਨ ਕੀ ਇਕ ਕੋਈ ਕਹਿ ਕਬੀਰ ਰਾਮ ਰਿਦੈ ਵਿਚਾਰੈ ਸੂਤਕ ਤਿਨੈ ਨਾ ਹੋਈ ਗੌੜੀ ਝਗੜਾ ਇਕ ਨ ਬੇਰੋ ਰਾਮ ਜੋ ਤੁਮ ਆਪਣੇ ਜਨ ਸੋ ਕਾਮ ਰਹਾਉ ਇਹ ਮਨ ਵਡਾ ਕੇ ਜਾ ਸਿਓ ਮਨ ਮਾਨਿਆ ਰਾਮ ਵਡਾ ਕੈ ਰਾਮਹਿ ਜਾਣਿਆ ਬ੍ਰਹਮਾ ਵੱਡਾ ਕੇ ਜਾਸ ਉਪਾਇਆ 베ਦ ਵੱਡਾ ਕੇ ਜਹਾਂ ਤੇ ਆਇਆ ਕਹਿ ਕਬੀਰ ਹਉ ਭਇਆ ਉਦਾਸ ਤੀਰਥ ਵੱਡਾ ਕੇ ਹਰਿ ਕਾ ਦਾਸ ਰਾਗ ਗਉੜੀ ਚੇਤੀ ਦੇਖੋ ਭਾਈ ਗਿਆਨ ਕੀ ਆਈ ਆਂਦੀ ਸਭੈ ਓਡਾਨੀ ਭ੍ਰਮ ਕੀ ਟਾਟੀ ਰਹਿ ਨਾ ਮਾਇਆ ਬਾਂਦੀ ਰਹਾਉ ਦੁਚਿੱਤੇ ਕੀ ਦੁਇ ਥੂਨ ਘਰਾਨੀ ਮੋਹ ਬਲੇਂਡਾ ਟੂਟਾ ਤਿਸਨਾ ਸ਼ਾਨ ਪਰੇ ਧਾਰਿ ਉਪਰ ਦੁਰਮਤ ਭਾਂਡਾ ਫੂਟਾ ਆਂਦੀ ਪਾਛੇ ਜੋ ਜਲ ਵਰਖੈ ਤਿਹ ਤੇਰਾ ਜਨ ਪੀਨਾ ਕਹਿ ਕਬੀਰ ਮਨ ਭਇਆ ਪ੍ਰਗਾਸਾ ਉਦੈ ਭਾਨ ਜਬ ਚੀਨਾ ਗਉੜੀ ਚੇਤੀ ਇੱਕ ਓੰਕਾਰ ਸਤਗੁਰ ਪ੍ਰਸਾਦ ਹਰ ਜਸ ਸੁਨੇ ਹੈ ਨਾ ਹਰ ਗੁਣ ਗਾਵਹਿ ਬਾਤਨ ਹੀ ਅਸਮਾਨ ਗਰਾਵਹਿ ਐਸੇ ਲੋਗਣ ਸਿਓ ਕਿਆ ਕਹੀਐ ਜੋ ਪ੍ਰਭ ਕੀਏ ਭਗਤ ਤੇ ਬਾਝ ਤਿਨ ਤੇ ਸਦਾ ਡਰਾਨੇ ਰਹੀਐ ਰਹਾਉ ਆਪ ਨਾ ਦੇਹੇ ਚੁਰੂ ਭਰ ਪਾਣੀ ਤੇ ਨਿੰਦਹਿ ਜੇ ਗੰਗਾ ਆਨੀ ਬੈਠਤ ਉਠਤ ਕੁਟਲਤਾ ਚੱਲਹਿ ਆਪ ਗਏ ਔਰਨਹੁ ਕਾਲਹਿ ਛਾੜਿ ਕੋ ਚਰਚਾ ਆਨ ਨਾ ਜਾਣਹਿ ब्रह्माहुं को कहयो ना मानह आप गए और लहुं खोवह आग लगाए मंदर मैं सोवह अवनहस्त आप हह काने तिन को देख कबीर ल जाने राग गौड़ी बैरागन कबीर जी एक ओंकार सतगुरु प्रसाद जीवत पितर न मानै कोहू मुंहें सराध कराही ਪਿਤਰ ਪੀ ਬੱਪਰੇ ਕਹੋ ਕਿਉਂ ਪਾਵਹਿ ਕਊਆ ਕੂਕਰ ਖਾਹੀ ਮੋਕੋ ਕੁਸਲ ਬਤਾਵੋ ਕੋਈ ਕੁਸਲ ਕੁਸਲ ਕਰਤੇ ਜਗ ਬਿਨਸੈ ਕੁਸਲ ਕੀ ਕੈਸੇ ਹੋਈ ਰਹਾਉ ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੈ ਜੀਉ ਦੇਹੀ ਐਸੇ ਪਿਤਰ ਤੁਮਾਰੇ ਕਹੀਅਹ ਆਪਨ ਕਹਿਆ ਨਾ ਲੇਹੀ ਸਰਜੀਓ ਕਟ ਹੈ ਨਿਰਜੀਓ ਪੂਜਹਿ ਅੰਤ ਕਾਲ ਕੋ ਭਾਰੀ ਰਾਮ ਨਾਮ ਕੀ ਗਤ ਨਹੀਂ ਜਾਣੀ ਭੈ ਡੂਬੇ ਸੰਸਾਰੀ ਦੇਵੀ ਦੇਵਾ ਪੂਜਹਿ ਡੋਲਹਿ ਪਾਰ ਬ੍ਰਹਮ ਨਹੀਂ ਜਾਣਾ ਕਹਿਤ ਕਬੀਰ ਅਕੁਲ ਨਹੀਂ ਚੇਤਿਆ ਵਿਖਿਆ ਸਿਉ ਲਪਟਾਨਾ ਗੌੜੀ ਜੀਵਤ ਮਰੈ ਮਰੈ ਫੁਨ ਜੀਵੈ ਐਸੇ ਸੁਨ ਸਮਾਇਆ ਅੰਜਨ ਮਾਹੀ ਨਿਰੰਜਨ ਰਹੀਐ ਬਹੁੜ ਨਾ ਭਵ ਜਲ ਪਾਇਆ ਮੇਰੇ ਰਾਮ ਐ ਸਾਖੀਰ ਬਲੋਈਐ ਗੁਰਮਤਿ ਮਨੁ ਆਇ ਸਤਿਰ ਰਖੋ ਇਨ ਬਿਦ ਅੰਮ੍ਰਿਤ ਪਿਉਈਐ ਰਹਾਉ ਗੁਰ ਕੈ ਬਾਣ ਬਜਰ ਕਲ ਛੇਦੀ ਪ੍ਰਗਟਿਆ ਪਦ ਪਰਗਾਸਾ ਸਕਤ ਅੰਧੇਰ ਜੇਵੜੀ ਭ੍ਰਮ ਚੂਕਾ ਨਿਹਚਲ ਸਿਵ ਘਰ ਬਾਸਾ ਤਿਨ ਬਿਨ ਬਾਣੈ ਤਨ ਖਿਚਡਾਈਐ ਇਹੋ ਜਗ ਬੇਦਿਆ ਭਾਈ ਹੈਨ ਇਸ ਬੂਡੀ ਪਵਨ ਚਲਾਵੇ ਡੋਰ ਰਹੀ ਲਿਵ ਲਾਈ ਓਨ ਮਨ ਮਨੂਆ ਸੁਨ ਸਮਾਨਾ ਦੁਬਦਾ ਦੁਰਮਤ ਭਾਗੀ ਕਹੋ ਕਬੀਰ ਅਨ ਭਾਉ ਇਕ ਦੇਖਿਆ RAM ਨਾਮ ਨਿਵ ਲਾਗੀ ਗੌੜੀ ਬੈਰਾਗਣ ਤਿਪਦੇ ਉਲਟਤ ਪਵਨ ਚੱਕਰ ਖੱਟ ਭੇਦੇ ਸੁਰਤ ਸੁਨ ਅਨਰਾਗੀ ਆਵੇ ਨਾ ਜਾਏ ਮਰੇ ਨਾ ਜੀਵੇ ਤਾਸ ਖੋਜ ਬੈਰਾਗੀ ਮੇਰੇ ਮਨ ਮਨ ਹੀ ਉਲਟ ਸਮਾਨਾ ਗੁਰ ਪ੍ਰਸਾਦ ਅਕਲ ਪਈ ਅਵਰੈ ਨਾ ਤਰਥਾ ਬੇਗਾਨਾ ਰਹਾਉ ਨਿਵਰੈ ਦੂਰ ਦੂਰ ਭੁਨ ਨਿਵਰੈ ਜਿਨ ਜੈ ਸਾ ਕਰਮਾਨਿਆ ਲਉਤੀ ਕਾ ਜੈਸੇ ਭਯਾ ਬਰੇਡਾ ਜਿਨ ਪੀਆ ਤਿਨ ਜਾਣਿਆ ਤੇਰੀ ਨਿਰਗੁਣ ਕਥਾ ਕਾਇ ਸਿਉ ਕਹੀਐ ਐਸਾ ਕੋਏ ਬਵੇਕੀ ਕਹੋ ਕਬੀਰ ਜਿਨ ਦੀਆ ਪਲੀਤਾ ਤਿਨ ਤੈਸੀ ਝਲ ਦੇਖੀ ਗੌੜੀ ਤਹਿ ਪਾਵਸ ਸਿੰਧ ਧੂਪ ਨਹੀਂ ਸ਼ਹੀਆ ਤਹਿ ਉਤਪਤ ਪਰ ਲਉ ਨਾਹੀ ਜੀਵਨ ਮਿਰਤ ਨਾ ਦੁਖ ਸੁਖ ਵਿਆਪੈ ਸੁੰਨ ਸਮਾਦ ਦੂ ਤਹਿ ਨਾਹੀ ਸਹਿਜ ਕੀ ਅਕਤ ਕਥਾ ਹੈ ਨਿਰਾਰੀ ਤੁਲ ਨਹੀਂ ਚੜੈ ਜਾਏ ਨਾਮ ਕਾਤੀ ਹਲਕੀ ਲੱਗੇ ਨਾ ਭਾਰੀ ਰਹਾਉ ਅਰਬੁਰਦ ਦੂ ਤਹ ਨਹੀਂ ਰਾਤ ਦਿਨ ਸ ਤਹ ਨਹੀਂ ਜਲ ਨਹੀਂ ਪਵਨ ਪਾਵਕ ਫੁਨ ਨਹੀਂ ਸਤਗੁਰ ਤਹ ਸਮਾਹੀ ਅਗਮ ਅਗੋਚਰ ਰਹੇ ਨਿਰੰਤਰ ਗੁਰ ਕਿਰਪਾ ਤੇ ਲਹੀਐ ਕਹੋ ਕਬੀਰ ਬਲ ਜਾਉ ਗੁਰ ਆਪਣੇ ਸਤ ਸੰਗਤ ਮਿਲ ਰਹੀ ਐ ਗੌੜੀ ਪਾਪ ਪੁਨ ਦੋਇ ਬੈਲ ਬਸਾਹੀ ਪਵਨ ਪੂੰਜੀ ਪ੍ਰਗਾਸਿਓ ਤ੍ਰਿਸ਼ਨਾ ਗੂਣ ਭਰੀ ਘਟ ਭੀਤਰ ਇਨ ਵਿਦ ਟਾਂਡ ਬਸਾਯੋ ਐਸਾ ਨਾਇਕ ਰਾਮ ਹਮਾਰਾ ਸਗਲ ਸੰਸਾਰ ਕੀਓ ਬਨਜਾਰਾ ਰਹਾਉ ਕਾਮ ਕ੍ਰੋਧ ਦੁਇ ਭਏ ਜਗਾਤੀ ਮਨ ਤਰੰਗ ਬਟਵਾਰਾ ਪੰਚ ਤਤ ਮਿਲ ਦਾਨਨ ਵੇਰਹਿ ਟਾਂਡਾ ਉਤਰਿਓ ਪਾਰਾ ਕਹਿਤ ਕਬੀਰ ਸੁਨੋ ਰੇ ਸੰਤੋ ਅਬ ਐਸੀ ਬਾਨ ਆਈ ਘਾਟੀ ਚੜਤ ਬੈਲ ਇਕ ਥਾਕਾ ਚਲੋ ਗੋਨ ਛਿਟਕਾਈ ਗੌੜੀ ਪੰਜ ਪਦਾ ਤੇਵ ਕੜੈ ਦਿਨ ਚਾਰ ਹੈ ਸਹੁਰੜੈ ਜਾਣਾ ਅੰਦਾ ਲੋਕ ਨਾ ਜਾਣੀ ਮੂਰਖ ਈ ਆਣਾ ਕਹੋ ਡੱਡੀਆਂ ਬੰਦ ਐ ਧਨ ਖੜੀ ਪਾਹੂ ਘਰ ਆਏ ਮੁਕਲਾਉ ਆਏ ਰਹਾਉ ਉਹੋ ਜੇ ਦੀਸੈ ਖੂਹੜੀ ਕੌਣ ਲਾਜ ਵਹਾਰੀ ਲਾਜ ਘੜੀ ਸਿਓ ਟੂਟ ਪੜੀ ਉਠ ਚੱਲੀ ਪਨਿਹਾਰੀ ਸਾਹਿਬ ਹੋਏ ਦਇਾਲ ਕਿਰਪਾ ਕਰੇ ਆਪਣਾ ਕਾਰਜ ਸਵਾਰੇ ਤਾਂ ਸੁਹਾਗਣ ਜਾਣੀਐ ਗੁਰ ਸ਼ਬਦ ਵਿਚਾਰੇ ਕਿਰਤ ਕੀ ਬਾਂਦੀ ਸਭ ਫੇਰੈ ਦੇਖੋ ਵਿਚਾਰੀ ਇਸ ਨੂੰ ਕਿਆ ਆਖੀਐ ਕਿਆ ਕਰੇ ਵਿਚਾਰੀ ਭਈ ਨਰਾਸੀ ਉਠ ਚੱਲੀ ਚਿਤ ਬੰਦਨਾ ਧੀਰਾ ਹਰ ਕੀ ਚਰਨੀ ਲਾਗ ਰਹੁ ਅਜ ਸਰਨ ਕਬੀਰਾ ਗਉੜੀ ਜੋਗੀ ਕਹਿ ਹੈ ਜੋਗ ਭਲ ਮੀਠਾ ਅਵਰ ਨ ਦੂਜਾ ਭਾਈ ਰੁੰਡਿਤ ਮੁੰਡਿਤ ਏਕੈ ਸ਼ਬਦੀ ਏ ਕਹਿ ਹੈ ਸਿਧ ਪਾਈ ਹਰ ਬਿਨ ਭਰਮ ਭਲਾਨੀ ਅੰਦਾ ਜਾ ਪਹਿ ਜਾਉ ਆਪ ਛੁਟ ਕਾਵਨ ਤੇ ਬੰਦੇ ਬਹੁ ਫੰਦਾ ਰਹਾਉ ਜਹਤੇ ਉਪਜੀ ਤਹੀਂ ਸਮਾਨੀ ਇਹ ਵਿਦ ਵਿਸਰੀ ਤਬਹੀ ਪੰਡਤ ਗੁਣੀ ਸੂਰ ਹਮਦਾਤੇ ਇਹ ਕਹਿ ਬਦ ਹਮਹੀ ਜਿਸੈ 부ਝਾਏ ਸੂਈ ਬੂਝੈ ਬਿਨ ਬੂਝੇ ਕਿਉ ਰਹੀਐ ਸਤਗੁਰ ਮਿਲੈ ਅੰਧੇਰਾ ਚੂਕੈ ਇਨ ਵਿਦਮਾਨਕ ਲਹੀਐ ਤਜ ਬਾਵੇ ਦਹਨੇ ਬੇਕਾਰਾ ਹਰ ਪਦ ਦ੍ਰਿੜ ਕਰ ਰਹੀਐ ਕਹੋ ਕਬੀਰ ਗੂੰਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ ਰਾਗ ਗੌੜੀ ਪੂਰਬੀ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਹ ਕਸ ਅਹਾ ਤਹਾਂ ਕਿਛ ਨਾਹੀ